ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਬਜ਼ੁਰਗਾਂ ਦੇ ਵੱਲੋਂ ਸਮਝਾਈਆਂ ਹੋਈਆਂ ਕੁਝ ਪੰਜ ਸੱਤ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਬਜ਼ੁਰਗ ਕਹਿੰਦੇ ਨੇ ਕਿ ਭੁੱਲ ਕੇ ਵੀ ਕਦੇ ਸਾਨੂੰ ਆਪਣੇ ਪਰਿਵਾਰ ਦੀਆਂ ਇਹ ਪੰਜ ਸੱਤ ਗੱਲਾਂ ਜਾਂ ਪੰਜ ਸੱਤ ਚੀਜ਼ਾਂ ਦੂਜਿਆਂ ਦੇ ਨਾਲ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ। ਤਾਂ ਜੋ ਵੀ ਅੱਜ ਆਪਾਂ ਗੱਲਬਾਤ ਕਰਨੀ ਹੈ, ਇਹਦੇ ਪਿੱਛੇ ਕੋਈ ਵੀ ਵਹਿਮ ਜਾਂ ਭਰਮ ਨਹੀਂ ਆ। ਸਾਡੇ ਬਜ਼ੁਰਗਾਂ ਨੇ ਜੋ ਸਾਨੂੰ ਗੱਲਾਂ ਸਮਝਾਈਆਂ ਨੇ, ਸਾਡੇ ਬਹੁਤ ਕੰਮ ਆਉਣ ਵਾਲੀਆਂ ਨੇ। ਉਹਨਾਂ ਨੇ ਸਾਨੂੰ ਉਹਨਾਂ ਚੀਜ਼ਾਂ, ਉਹਨਾਂ ਗੱਲਾਂ ਦੇ ਬਾਰੇ ਵੀ ਦੱਸਿਆ ਹੈ ਅਤੇ ਕਾਰਨ ਵੀ ਦੱਸਿਆ ਵੀ ਦੂਜਿਆਂ ਦੇ ਨਾਲ ਇਹ ਗੱਲਾਂ, ਇਹ ਚੀਜ਼ਾਂ ਸਾਂਝੀਆਂ ਕਰਨ ਦੇ ਨਾਲ ਸਾਡਾ ਕੀ ਕੀ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਸਮਝਣਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਓ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਹਾਂ ਕਿ ਸਾਡੇ ਬਜ਼ੁਰਗ ਜੋ ਵੀ ਸਾਨੂੰ ਗੱਲਾਂ ਦੱਸਦੇ ਨੇ, ਜੋ ਵੀ ਗੱਲਾਂ ਸਮਝਾਉਂਦੇ ਨੇ ਨਾ, ਉਹ ਉਹਨਾਂ ਦੇ ਆਪਣੇ ਕੀਤੇ ਹੋਏ ਤਜਰਬੇ ਨੇ। ਇਸ ਕਰਕੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਵੀ ਚਾਹੀਦਾ ਹੈ, ਸਮਝਣਾ ਚਾਹੀਦਾ ਹੈ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਚਾਹੀਦਾ ਹੈ। ਬਜ਼ੁਰਗਾਂ ਦੀਆਂ ਦੱਸੀਆਂ ਗੱਲਾਂ, ਬਜ਼ੁਰਗਾਂ ਦੀਆਂ ਦਿੱਤੀਆਂ ਸਲਾਹਾਂ ਸਾਡੇ ਬਹੁਤ ਕੰਮ ਆਉਂਦੀਆਂ ਨੇ। ਤਾਂ ਸਭ ਤੋਂ ਪਹਿਲੀ ਗੱਲ ਬਜ਼ੁਰਗ ਹਮੇਸ਼ਾ ਸਮਝਾਉਂਦੇ ਨੇ ਕਿ ਭਾਈ ਆਪਣੇ ਪਰਿਵਾਰ ਦੇ ਲੜਾਈ ਝਗੜੇ ਕਲੇਸ਼ ਬਾਰੇ ਕਦੇ ਵੀ ਕਿਸੇ ਦੇ ਨਾਲ ਗੱਲ ਨਾ ਕਰੋ, ਕਿਉਂਕਿ ਜਦੋਂ ਹੀ ਆਪਾਂ ਆਪਣੇ ਘਰ ਪਰਿਵਾਰ ਦੀ ਲੜਾਈ ਝਗੜੇ ਕਲੇਸ਼ ਦੀ ਗੱਲ ਬਾਹਰ ਜਾ ਕੇ ਕਰਦੇ ਆ ਨਾ, ਇੱਕ ਤਾਂ ਲੋਕ ਇਸ ਗੱਲ ਦਾ ਸਵਾਦ ਲੈਂਦੇ ਆ, ਕਿਉਂਕਿ ਹੋ ਸਕਦਾ ਹੈ ਜਿਹਨੂੰ ਅਸੀਂ ਜਾ ਕੇ ਇਹ ਗੱਲ ਦੱਸ ਰਹੇ ਆ ਉਹ ਕਿੰਨੇ ਚਿਰ ਦਾ ਉਡੀਕ ਕਰ ਰਿਹਾ ਹੋਵੇ ਕਿ ਕਦੋਂ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਪਵੇ, ਕਦੋਂ ਇਹਨਾਂ ਜੀਆਂ ਦੇ ਵਿੱਚ ਫੁੱਟ ਪਵੇ ਅਤੇ ਅਸੀਂ ਇਸ ਗੱਲ ਦਾ ਫਾਇਦਾ ਚੁੱਕੀਏ। ਇੱਕ ਤਾਂ ਅਸੀਂ ਜਦੋਂ ਆਪਣੇ ਘਰ ਦੀਆਂ ਗੱਲਾਂ ਬਾਹਰ ਜਾ ਕੇ ਦੱਸਦੇ ਹਾਂ, ਬਾਹਰ ਦੇ ਲੋਕਾਂ ਨੂੰ ਗੱਲਾਂ ਕਰਨ ਦਾ ਮੌਕਾ ਦੇ ਦਿੰਦੇ ਹਾਂ। ਦੂਜਾ, ਕਈ ਵਾਰ ਕੁਝ ਲੋਕ, ਸਾਰਿਆਂ ਦੀ ਗੱਲ ਨਹੀਂ ਆਪਾਂ ਕਰ ਰਹੇ, ਕੁਝ ਲੋਕ ਸਾਡੇ ਘਰ ਦੀ ਫੁੱਟ ਦਾ ਨਜਾਇਜ਼ ਫਾਇਦਾ ਵੀ ਚੁੱਕ ਸਕਦੇ ਆ। ਸਿਆਣਿਆਂ ਦੀ ਇੱਕ ਕਹਾਵਤ ਆ ਨਾ, ਪਰਿਵਾਰ ਦੀ ਫੁੱਟ ਤੇ ਜੱਗ ਦੀ ਲੁੱਟ। ਕਈ ਵਾਰ ਦੋ ਜਣਿਆਂ ਦੀ ਲੜਾਈ ਦੇ ਵਿੱਚੋਂ ਤੀਜਾ ਜਣਾ ਫਾਇਦਾ ਚੁੱਕ ਜਾਂਦਾ ਏ। ਤਾਂ ਇਸ ਕਰਕੇ ਭੁੱਲ ਕੇ ਵੀ ਕਦੇ ਆਪਣੇ ਘਰ ਦੀ ਲੜਾਈ ਝਗੜੇ ਕਲੇਸ਼ ਬਾਰੇ ਬਾਹਰ ਜਾ ਕੇ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਕੋਈ ਐਸਾ ਘਰ ਨਹੀਂ ਹੈ ਜਿਹਦੇ ਵਿੱਚ ਕਦੇ ਲੜਾਈ ਝਗੜਾ ਨਾ ਹੋਇਆ ਹੋਵੇ।
ਹਰ ਘਰ ਦੇ ਵਿੱਚ ਨਿੱਕੀ ਮੋਟੀ ਲੜਾਈ ਝਗੜਾ ਹੁੰਦਾ ਰਹਿੰਦਾ ਏ। ਨੌ ਸੱਸ ਦੇ ਵਿੱਚ ਆਪਸੀ ਵਿਚਾਰ ਤਕਰਾਰ ਚੱਲਦੀ ਰਹਿੰਦੀ ਆ, ਪਤੀ ਪਤਨੀ ਦੇ ਵਿੱਚ ਕਈ ਗੱਲਾਂ ਹੋ ਜਾਂਦੀਆਂ ਨੇ। ਕਈ ਵਾਰ ਮਾਂ-ਬਾਪ ਨੂੰ ਆਪਣੇ ਬੱਚਿਆਂ ਨੂੰ ਕੁਝ ਗੱਲਾਂ ਸਮਝਾਉਣੀਆਂ ਪੈਂਦੀਆਂ ਨੇ, ਉਹਨਾਂ ਦੇ ਨਾਲ ਸਖਤੀ ਦੇ ਨਾਲ ਵਿਚਰਨਾ ਪੈਂਦਾ ਏ। ਤਾਂ ਇੱਦਾਂ ਦੀਆਂ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਬਾਹਰ ਜਾ ਕੇ ਨਹੀਂ ਦੱਸਣੀਆਂ ਚਾਹੀਦੀਆਂ, ਕਿਉਂਕਿ ਇਹ ਨਿੱਕੀ ਮੋਟੀ ਨੋਕ ਝੋਕ ਹਰ ਘਰ ਦੇ ਵਿੱਚ ਚੱਲਦੀ ਆ, ਪਰ ਜਦੋਂ ਹੀ ਇਹਦੇ ਬਾਰੇ ਬਾਹਰ ਦੇ ਲੋਕਾਂ ਨੂੰ ਪਤਾ ਲੱਗਦਾ ਏ ਨਾ, ਉਦੋਂ ਵੱਡੇ ਕਲੇਸ਼ ਦਾ ਰੂਪ ਧਾਰਨ ਕਰਦੀ ਆ। ਤਾਂ ਕਦੇ ਵੀ ਆਪਣੇ ਘਰ ਦੀ ਲੜਾਈ ਝਗੜੇ ਦਾ ਜ਼ਿਕਰ ਬਾਹਰ ਜਾ ਕੇ ਨਹੀਂ ਕਰਨਾ ਚਾਹੀਦਾ। ਸਿਆਣੇ ਕਹਿੰਦੇ ਵੀ ਸਮਝਦਾਰ ਬੰਦਾ ਕਦੇ ਵੀ ਆਪਣੇ ਘਰ ਦੀਆਂ ਗੱਲਾਂ ਬਾਹਰ ਜਾ ਕੇ ਨਹੀਂ ਕਰਦਾ ਅਤੇ ਜਿਹੜੇ ਕਰਦੇ ਨੇ ਉਹ ਸਮਝਦਾਰ ਨਹੀਂ ਹੋ ਸਕਦੇ। ਹੁਣ ਆਪਾਂ ਆਪਣੇ ਬਾਰੇ ਵੇਖਣਾ ਹੈ ਵੀ ਆਪਾਂ ਕਿੱਥੇ ਆ, ਅਤੇ ਜੇਕਰ ਸਾਡੇ ਨਾਲ ਕੋਈ ਆ ਕੇ ਆਪਣੇ ਘਰ ਪਰਿਵਾਰ ਦੀ ਗੱਲ ਕਰ ਰਿਹਾ ਹੈ, ਭਾਵ ਕਿ ਅਸੀਂ ਸੁਣਨਾ ਨਹੀਂ ਚਾਹੁੰਦੇ ਪਰ ਫਿਰ ਵੀ ਅਗਲਾ ਸਾਨੂੰ ਦੱਸਣਾ ਚਾਹ ਰਿਹਾ ਹੈ, ਤਾਂ ਸਾਹਮਣੇ ਤੋਂ ਮਨਾ ਕਰ ਦੇਣਾ ਚਾਹੀਦਾ ਹੈ। ਨਾ ਹੀ ਆਪਣੇ ਘਰ ਦੀਆਂ ਗੱਲਾਂ ਬਾਹਰ ਜਾ ਕੇ ਦੱਸੋ ਅਤੇ ਨਾ ਹੀ ਦੂਜਿਆਂ ਦੀਆਂ ਸੁਣੋ। ਦੱਸਣ ਅਤੇ ਸੁਣਨ ਦੋਵਾਂ ਦਾ ਹੀ ਨੁਕਸਾਨ ਹੁੰਦਾ ਹੈ। ਦੱਸਣ ਦਾ ਨੁਕਸਾਨ ਇਹ ਹੁੰਦਾ ਵੀ ਸਾਨੂੰ ਨਹੀਂ ਪਤਾ ਜਿਹਨੂੰ ਅਸੀਂ ਦੱਸ ਰਹੇ ਹਾਂ ਉਹ ਸਾਡਾ ਦੋਸਤ ਆ ਕਿ ਦੁਸ਼ਮਣ ਆ, ਸਾਨੂੰ ਕੀ ਪਤਾ ਉਹ ਸਾਡੇ ਬਾਰੇ ਕੀ ਸੋਚਦਾ ਹੈ। ਜੇ ਤਾਂ ਤੁਹਾਨੂੰ ਪੂਰਾ ਯਕੀਨ ਆ, ਤੁਹਾਨੂੰ ਪਤਾ ਹੈ ਕਿ ਇੱਥੋਂ ਚੰਗੀ ਸਲਾਹ ਮਿਲੇਗੀ, ਫਿਰ ਤੁਸੀਂ ਦੱਸ ਸਕਦੇ ਆ। ਪਰ ਜੇ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਸਾਹਮਣੇ ਵਾਲੇ ਦੇ ਮਨ ਵਿੱਚ ਸਾਡੇ ਲਈ ਕੀ ਵਿਚਾਰ ਨੇ, ਸਾਡੇ ਬਾਰੇ ਉਹ ਕੀ ਸੋਚਦੇ, ਤਾਂ ਫਿਰ ਦੱਸਣ ਦਾ ਕੋਈ ਫਾਇਦਾ ਨਹੀਂ। ਅਤੇ ਨਾਲ ਹੀ ਆਪਾਂ ਗੱਲ ਕੀਤੀ ਵੀ ਦੂਜਿਆਂ ਦੀਆਂ ਗੱਲਾਂ ਸੁਣਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਕਈ ਵਾਰ ਸੁਣਨ ਵਾਲਾ ਬੰਦਾ ਜ਼ਿਆਦਾ ਫਸ ਜਾਂਦਾ ਹੈ। ਹੁਣ ਕੋਈ ਬੰਦਾ ਸਾਨੂੰ ਆ ਕੇ ਆਪਣੇ ਪਰਿਵਾਰ ਦੀਆਂ ਗੱਲਾਂ ਦੱਸ ਰਿਹਾ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਆਹ ਲੜਾਈ ਝਗੜਾ ਕਲੇਸ਼ ਹੋਇਆ ਹੈ। ਮੰਨ ਲਓ ਕੋਈ ਸੱਸ ਆਪਣੀ ਨੂੰਹ ਬਾਰੇ ਗੱਲ ਕਰਦੀ ਹੈ ਜਾਂ ਨੂੰਹ ਸੱਸ ਬਾਰੇ ਗੱਲ ਕਰਦੀ ਆ ਅਤੇ ਸਾਨੂੰ ਵਿੱਚ ਵਿਚੋਲੇ ਪਾ ਲਿਆ ਕਿ ਭਾਈ ਤੁਸੀਂ ਜਾ ਕੇ ਮੇਰੀ ਨੂੰਹ ਨੂੰ ਜਾਂ ਮੇਰੀ ਸੱਸ ਨੂੰ ਸਮਝਾਓ, ਤਾਂ ਆਪਾਂ ਤਾਂ ਫਸ ਗਏ ਨਾ। ਹੁਣ ਜਿਹਦੀ ਗੱਲ ਕਰਾਂਗੇ ਉਹਦੇ ਲਈ ਤਾਂ ਆਪਾਂ ਚੰਗੇ ਅਤੇ ਜਿਹਦਾ ਜਾ ਕੇ ਆਪਾਂ ਕਸੂਰ ਕੱਢਿਆ ਉਹਦੇ ਲਈ ਆਪਾਂ ਮਾੜੇ ਬਣ ਜਾਣਾ ਹੈ। ਹੋ ਸਕਦਾ ਅੱਗੋਂ ਸਾਨੂੰ ਹੀ ਬੇਇੱਜ਼ਤੀ ਦਾ ਸਾਹਮਣਾ ਕਰਨਾ ਪਵੇ। ਸਾਹਮਣੇ ਵਾਲਾ ਕਵੇ ਵੀ ਤੂੰ ਕੌਣ ਹੁੰਨਾ ਭਾਈ ਸਾਡੇ ਘਰ ਦੇ ਵਿੱਚ ਦਖਲਅੰਦਾਜ਼ੀ ਕਰਨ ਵਾਲਾ ਜਾਂ ਕਰਨ ਵਾਲੇ। ਤਾਂ ਬਹੁਤ ਚੰਗਾ ਹੋਵੇਗਾ ਜੇ ਆਪਾਂ ਦੂਜਿਆਂ ਦੇ ਘਰ ਪਰਿਵਾਰ ਦੇ ਮਾਮਲਿਆਂ ਤੋਂ ਦੂਰ ਰਹੀਏ ਅਤੇ ਦੂਜਿਆਂ ਨੂੰ ਆਪਣੇ ਘਰ ਪਰਿਵਾਰ ਦੇ ਮਾਮਲਿਆਂ ਦੇ ਵਿੱਚ ਨਾ ਆਉਣ ਦਈਏ। ਆਪਣੇ ਘਰ ਦੀ ਗੱਲ ਆਪਣੇ ਘਰ ਦੇ ਵਿੱਚ ਹੀ ਨਿਬੇੜ ਲੈਣੀ ਚਾਹੀਦੀ ਆ। ਜੇਕਰ ਘਰ ਦੇ ਵਿੱਚ ਕਿਸੇ ਇੱਕ ਜੀਅ ਨੇ ਵਧੀਕੀ ਕਰ ਲਈ ਆ, ਕੋਈ ਉਹਦੇ ਤੋਂ ਗਲਤੀ ਹੋ ਗਈ ਆ, ਉੱਚਾ ਨੀਵਾਂ ਬੋਲਿਆ ਗਿਆ, ਤਾਂ ਇੱਕ ਦੂਸਰੇ ਨੂੰ ਘਰ ਦੇ ਵਿੱਚ ਰਹਿ ਕੇ ਹੀ ਮਾਫੀ ਮੰਗ ਲੈਣੀ ਚਾਹੀਦੀ ਆ। ਪਰਿਵਾਰ ਦੇ ਜੀਆਂ ਦੇ ਵਿੱਚ ਜਦੋਂ ਆਪਾਂ ਇੱਕ ਦੂਸਰੇ ਤੋਂ ਮਾਫੀ ਮੰਗਦੇ ਆ ਜਾਂ ਮਾਫ ਕਰਦੇ ਆ ਨਾ, ਆਪਾਂ ਛੋਟੇ ਨਹੀਂ ਹੁੰਦੇ, ਬਲਕਿ ਇਸ ਦੇ ਨਾਲ ਸਾਡਾ ਘਰ ਪਰਿਵਾਰ ਵੀ ਬਚਿਆ ਰਹਿੰਦਾ ਹੈ, ਸਾਡੀ ਇੱਜ਼ਤ ਵੀ ਬਚੀ ਰਹਿੰਦੀ ਆ ਅਤੇ ਕਈ ਵਾਰ ਇੰਜ ਕਰਨ ਦੇ ਨਾਲ ਰਿਸ਼ਤੇ ਹੋਰ ਮਜ਼ਬੂਤ ਹੋ ਜਾਂਦੇ ਆ। ਤਾਂ ਆਪਣੇ ਘਰ ਦੀਆਂ ਗੱਲਾਂ ਜਿੰਨਾ ਹੋ ਸਕੇ ਆਪਣੇ ਘਰ ਦੇ ਵਿੱਚ ਸੰਭਾਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਬਾਹਰ ਦੇ ਲੋਕਾਂ ਨੂੰ ਉਹਨਾਂ ਦੇ ਵਿੱਚ ਨਹੀਂ ਆਉਣ ਦੇਣਾ ਚਾਹੀਦਾ। ਸਿਆਣਿਆਂ ਦੀ ਇਸ ਗੱਲ ਨੂੰ ਪੱਲੇ ਬੰਨ੍ਹਣਾ ਹੈ, ਬਹੁਤ ਕੰਮ ਆਉਣ ਵਾਲੀ ਗੱਲ ਆ। ਕਈ ਘਰ ਪਰਿਵਾਰ ਐਸੇ ਵੇਖੇ ਆ ਜੋ ਤੀਜੇ ਬੰਦੇ ਦੀ ਦਖਲਅੰਦਾਜ਼ੀ ਦੇ ਨਾਲ ਟੁੱਟੇ ਨੇ, ਅਤੇ ਕਈ ਘਰ ਪਰਿਵਾਰ ਐਸੇ ਦੇਖੇ ਆ ਜਿਨ੍ਹਾਂ ਨੇ ਬੜੀ ਸਮਝਦਾਰੀ ਦੇ ਨਾਲ ਆਪਣੇ ਘਰ ਦੇ ਮਸਲਿਆਂ ਨੂੰ ਸੁਲਝਾ ਕੇ ਆਪਣੇ ਵੱਡੇ ਵੱਡੇ ਲੜਾਈਆਂ ਝਗੜੇ ਕਲੇਸ਼ ਘਰ ਦੇ ਵਿੱਚ ਰਹਿ ਕੇ ਖਤਮ ਕਰ ਲਏ। ਹੁਣ ਉਹਨਾਂ ਦੇ ਉਹ ਰਿਸ਼ਤੇ ਬੜੇ ਮਜ਼ਬੂਤ ਹੋ ਗਏ ਨੇ। ਦੋਵੇਂ ਹੀ ਗੱਲਾਂ ਹੋ ਸਕਦੀਆਂ ਨੇ। ਤਾਂ ਇਸ ਕਰਕੇ ਨਾ ਆਪਾਂ ਕੋਸ਼ਿਸ਼ ਕਰੀਏ ਕਿ ਪਹਿਲੀ ਕੋਸ਼ਿਸ਼ ਸਾਡੀ ਇਹ ਹੋਵੇ ਕਿ ਅਸੀਂ ਆਪਣੇ ਰਿਸ਼ਤਿਆਂ ਦੇ ਉੱਤੇ, ਆਪਣੇ ਪਰਿਵਾਰ ਦੇ ਉੱਤੇ ਆਪ ਖੁਦ ਕੰਮ ਕਰੀਏ, ਉਹਨਾਂ ਦੇ ਆਪਣੇ ਘਰ ਪਰਿਵਾਰ ਦੇ, ਆਪਣੇ ਰਿਸ਼ਤਿਆਂ ਦੇ ਮਾਮਲਿਆਂ ਨੂੰ ਖੁਦ ਸੁਲਝਾਈਏ, ਕਿਉਂਕਿ ਸਾਡੇ ਨਾਲੋਂ ਜ਼ਿਆਦਾ ਇੱਕ ਦੂਸਰੇ ਨੂੰ ਕੋਈ ਵੀ ਤੀਜਾ ਨਹੀਂ ਸਮਝ ਸਕਦਾ। ਖਾਸ ਕਰਕੇ ਨੌ ਸੱਸ, ਪਤੀ ਪਤਨੀ, ਇਹ ਰਿਸ਼ਤੇ ਜਿਹੜੇ ਨੇ ਨਾ ਬੜੇ ਪਿਆਰੇ ਨੇ ਜੇ ਆਪਾਂ ਪਿਆਰ ਦੇ ਨਾਲ ਰਹੀਏ। ਇਹ ਜਿੰਨੇ ਪਿਆਰੇ ਨੇ ਓਨੇ ਹੀ ਨਾਜ਼ੁਕ ਵੀ ਆ। ਇੱਕ ਵਾਰ ਇਹਨਾਂ ਦੇ ਵਿੱਚ ਫਿੱਕ ਪੈ ਜਾਵੇ ਫਿਰ ਉਹ ਗੱਲ ਨਹੀਂ ਬਣਦੀ, ਫਿੱਕ ਨਹੀਂ ਪੈਣ ਦੇਣੀ। ਇਹਨਾਂ ਰਿਸ਼ਤਿਆਂ ਦੇ ਵਿੱਚ ਪਿਆਰ ਵਧਾਉਣਾ ਹੈ। ਸੱਸ ਨੂੰ ਚਾਹੀਦਾ ਹੈ ਕਿ ਕਦੇ ਵੀ ਬਾਹਰ ਜਾ ਕੇ ਆਪਣੀ ਨੂੰਹ ਦੀ ਚੁਗਲੀ ਨਾ ਕਰੇ ਅਤੇ ਨੂੰਹ ਨੂੰ ਚਾਹੀਦਾ ਹੈ ਕਿ ਸੱਸ ਦੀ ਚੁਗਲੀ ਨਾ ਕਰੇ। ਜੇ ਕੋਈ ਗੱਲ ਇੱਕ ਦੂਸਰੇ ਦੀ ਚੰਗੀ ਨਹੀਂ ਨਾ ਲੱਗਦੀ, ਇੱਕ ਦੂਸਰੇ ਦੇ ਨਾਲ ਕਰ ਲਓ ਸਿੱਧੀ ਸਪਸ਼ਟ ਕਿ ਮੈਨੂੰ ਭਾਈ ਤੁਹਾਡੀ ਆਹ ਗੱਲ ਚੰਗੀ ਨਹੀਂ ਲੱਗਦੀ, ਤੁਸੀਂ ਮੈਨੂੰ ਇਹ ਗੱਲ ਨਾ ਕਿਹਾ ਕਰੋ। ਸੱਸ ਵੀ ਕਹਿ ਦੇਵੇ ਕਿ ਧੀਏ ਮੈਨੂੰ ਤੇਰੀਆਂ ਆਹ ਆਦਤਾਂ ਚੰਗੀਆਂ ਨਹੀਂ ਲੱਗਦੀਆਂ, ਤੂੰ ਇਹਨਾਂ ਦੇ ਵਿੱਚ ਸੁਧਾਰ ਕਰ, ਫਿਰ ਨਹੀਂ ਤਾਂ ਫਿਰ ਮੈਨੂੰ ਤੇਰੇ ਤੋਂ ਪਾਸਾ ਕਰਨਾ ਪੈਣਾ ਹੈ। ਜਦੋਂ ਆਪਾਂ ਸਾਫ਼ ਸਪਸ਼ਟ ਇੱਕ ਦੂਸਰੇ ਦੇ ਨਾਲ ਗੱਲਾਂ ਕਲੀਅਰ ਕਰ ਲਵਾਂਗੇ ਨਾ, ਕਦੇ ਵੀ ਲੜਾਈ ਝਗੜਾ ਕਲੇਸ਼ ਨਹੀਂ ਹੁੰਦਾ। ਹਰ ਇੱਕ ਰਿਸ਼ਤੇ ਦੇ ਵਿੱਚ ਆਪਾਂ ਨੂੰ ਖੁੱਲ੍ਹ ਕੇ ਗੱਲ ਕਰ ਲੈਣੀ ਚਾਹੀਦੀ ਆ, ਕਿਉਂਕਿ ਅੱਜ ਦਾ ਜਿਹੜਾ ਸਮਾਂ ਜਿਹੜਾ ਚੱਲ ਰਿਹਾ ਹੈ ਨਾ, ਇਹ ਬਹੁਤ ਅੱਗੇ ਵੱਧ ਚੁੱਕਿਆ ਹੈ, ਇਹਦੇ ਵਿੱਚ ਕੋਈ ਓਹਲਾ ਨਹੀਂ ਗਾ। ਉਸ ਤੋਂ ਬਾਅਦ ਆ ਦੂਸਰੀ ਗੱਲ ਸਾਡੇ ਪਰਿਵਾਰ ਦੀ। ਪਹਿਲਾਂ ਆਪਾਂ ਗੱਲ ਕੀਤੀ ਆ ਕਲੇਸ਼ ਦੀ। ਹੁਣ ਕਈ ਵਾਰ ਕੀ ਹੁੰਦਾ ਏ ਕਿ ਸਾਡੇ ਘਰ ਪਰਿਵਾਰ ਦੇ ਵਿੱਚ ਬੜੀ ਏਕਤਾ ਹੁੰਦੀ ਆ। ਘਰ ਦਾ ਜਿਹੜਾ ਮੁਖੀਆ ਏ ਨਾ, ਉਹਦੀ ਘਰ ਦੇ ਵਿੱਚ ਪੂਰੀ ਚੱਲਦੀ ਆ ਕਿ ਜੇ ਉਹਨੇ ਕਹਿ ਦਿੱਤਾ ਵੀ ਆਹ ਕੰਮ ਹੋਣਾ ਏ ਤਾਂ ਹੀ ਉਹ ਹੋਵੇਗਾ, ਜੇ ਕਹਿ ਤਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਤਾਂ ਫਿਰ ਨਹੀਂ ਹੋਵੇ ਜਾਂ ਨਹੀਂ ਹੋਵੇਗਾ। ਤਾਂ ਉਸ ਬੰਦੇ ਨੂੰ ਜਿਹਦੀ ਘਰ ਦੇ ਵਿੱਚ ਚੱਲਦੀ ਆ, ਉਹਨੂੰ ਬਾਹਰ ਜਾ ਕੇ ਸ਼ੇਖੀਆਂ ਨਹੀਂ ਮਾਰਨੀਆਂ ਚਾਹੀਦੀਆਂ ਕਿ ਮੇਰੇ ਤੋਂ ਬਿਨਾਂ ਤਾਂ ਸਾਡੇ ਘਰ ਦਾ ਪੱਤਾ ਵੀ ਨਹੀਂ ਹਿੱਲਦਾ। ਕਿਉਂਕਿ ਕਈ ਵਾਰ ਜਦੋਂ ਬਾਹਰ ਆਪਾਂ ਜਾ ਕੇ ਇੱਦਾਂ ਗੱਲਾਂ ਕਰਦੇ ਆ ਨਾ, ਬਾਹਰ ਦੇ ਲੋਕ ਸਾਡੇ ਘਰ ਦੇ ਜੀਆਂ ਦੇ ਕੰਨ ਭਰ ਕੇ ਭੜਕਾ ਸਕਦੇ ਨੇ। ਅਤੇ ਆਪਣੇ ਬੱਚਿਆਂ ਦੀ ਤਾਰੀਫ ਵੀ ਬਾਹਰ ਜਾ ਕੇ ਬਹੁਤੀ ਨਹੀਂ ਕਰਨੀ ਚਾਹੀਦੀ, ਹਰ ਇੱਕ ਦੇ ਨਾਲ ਨਹੀਂ ਕਰਨੀ ਚਾਹੀਦੀ। ਕਈ ਵਾਰ ਕੁਝ ਮਾਵਾਂ ਦਾ ਸੁਭਾਅ ਹੁੰਦਾ ਕਿ ਉਹ ਜਿੱਥੇ ਵੀ ਬੈਠਦੀਆਂ ਆਪਣੇ ਬੱਚਿਆਂ ਦੇ ਗੁਣਗਾਨ ਕਰੀ ਜਾਣਗੇ। ਕਈ ਵਾਰ ਆਪਾਂ ਉਹਨਾਂ ਲੋਕਾਂ ਦੇ ਨਾਲ ਆਪਣੇ ਬੱਚਿਆਂ ਦੇ ਗੁਣਗਾਨ ਜਦੋਂ ਕਰਦੇ ਹਾਂ ਜਿਨ੍ਹਾਂ ਦੇ ਬੱਚੇ ਆਖੇ ਨਹੀਂ ਲੱਗਦੇ, ਬੱਚੇ ਤੰਗ ਪਰੇਸ਼ਾਨ ਕਰਦੇ, ਤਾਂ ਉਹਨਾਂ ਦੇ ਮਨ ਵਿੱਚ ਕਈ ਵਾਰ ਹੁੰਦਾ ਵੀ ਇਹ ਬੰਦਾ ਆਪਣੇ ਬੱਚਿਆਂ ਦੀ ਤਾਰੀਫ ਮੇਰੇ ਕੋਲੋਂ ਤਾਂ ਕਰਦਾ ਹੈ ਕਿਉਂਕਿ ਮੇਰੇ ਬੱਚੇ ਮੇਰੇ ਆਖੇ ਨਹੀਂ ਲੱਗਦੇ, ਮੇਰੇ ਕਹਿਣੇ ਦੇ ਵਿੱਚ ਨਹੀਂ ਆ, ਹੋ ਸਕਦਾ ਇਹ ਮੈਨੂੰ ਸੁਣਾਉਣ ਦਾ ਮਾਰਾ ਕਹਿੰਦਾ ਹੈ। ਤਾਂ ਚੰਗਾ ਹੈ ਵੀ ਆਪਾਂ ਆਪਣੇ ਬੱਚਿਆਂ ਦੀ ਤਾਰੀਫ ਬਾਹਰ ਦੇ ਲੋਕਾਂ ਦੇ ਨਾਲ ਘੱਟ ਕਰੀਏ, ਕਿਉਂਕਿ ਜੇਕਰ ਸਾਡਾ ਬੱਚਾ ਸਮਝਦਾਰ ਆ, ਤਾਰੀਫ ਕਰਨ ਦੇ ਕਾਬਲ ਆ, ਤਾਂ ਫਿਰ ਸਾਨੂੰ ਉਹਦੀ ਤਾਰੀਫ ਕਰਨ ਦੀ ਲੋੜ ਨਹੀਂ ਆ। ਉਹਦੀ ਸਮਝਦਾਰੀ, ਉਹਦੀ ਸਿਆਣਪ ਲੋਕਾਂ ਤੱਕ ਆਪੇ ਪਹੁੰਚ ਜਾਵੇਗੀ। ਕਈ ਵਾਰ ਆਪਾਂ ਦੇਖਦੇ ਹਾਂ ਕਿ ਜਦੋਂ ਆਪਾਂ ਆਪਣੇ ਬੱਚੇ ਦੇ ਬਹੁਤੇ ਹੀ ਗੁਣਗਾਨ ਕਰਦੇ ਹਾਂ ਨਾ ਕਿ ਮੇਰਾ ਬੱਚਾ ਤਾਂ ਇੱਦਾਂ ਏ, ਮੇਰਾ ਬੱਚਾ ਮੇਰੇ ਕਹਿਣੇ ਵਿੱਚ ਆ, ਮੇਰਾ ਬੱਚਾ ਮੇਰੇ ਤੋਂ ਪੁੱਛੇ ਤੋਂ ਬਿਨਾਂ ਕੋਈ ਕੰਮ ਨਹੀਂ ਕਰਦਾ, ਤਾਂ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਬਾਹਰ ਦੇ ਲੋਕ ਉਹ ਬੱਚੇ ਨੂੰ ਕਿਸ ਤਰੀਕੇ ਦੇ ਨਾਲ ਪੜ੍ਹਾਉਣਾ ਸਿਖਾਉਣਾ ਸ਼ੁਰੂ ਕਰ ਦਿੰਦੇ ਨੇ ਕਿ ਤੂੰ ਤਾਂ ਆਪਣੇ ਘਰਦਿਆਂ ਤੋਂ ਡਰਦਾ ਹੈ, ਤੈਨੂੰ ਤਾਂ ਉਹਨਾਂ ਨੇ ਦਬਾ ਕੇ ਰੱਖਿਆ। ਭਾਵ ਕਿ ਕਈ ਤਰੀਕਿਆਂ ਦੇ ਨਾਲ ਸਾਡੇ ਬੱਚੇ ਨੂੰ ਸਾਡੇ ਖਿਲਾਫ ਕਰ ਸਕਦੇ ਨੇ, ਤਾਂ ਇਹ ਵੀ ਹੋ ਸਕਦਾ ਹੈ। ਤਾਂ ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਕਿ ਹਰ ਵੇਲੇ ਆਪਣੇ ਬੱਚਿਆਂ ਦਾ ਗੁਣਗਾਨ ਦੂਜਿਆਂ ਦੇ ਨਾਲ ਨਹੀਂ ਕਰਦੇ ਰਹਿਣਾ। ਉਸ ਤੋਂ ਬਾਅਦ ਆ ਤੀਸਰੀ ਗੱਲ। ਇਹ ਤੀਸਰੀ ਗੱਲ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਤੀਸਰੀ ਗੱਲ ਬਜ਼ੁਰਗ ਸਮਝਾਉਂਦੇ ਆ ਕਿ ਆਪਣੀ ਅਮੀਰੀ ਜਾਂ ਗਰੀਬੀ ਬਾਰੇ ਦੂਜਿਆਂ ਦੇ ਨਾਲ ਬਹੁਤੀ ਚਰਚਾ ਨਹੀਂ ਕਰਨੀ ਚਾਹੀਦੀ। ਆਪਣੀ ਸੈਲਰੀ, ਆਪਣੀ ਆਮਦਨੀ ਬਾਰੇ ਦੂਜਿਆਂ ਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ। ਭਾਵ ਕਿ ਸਾਡੇ ਕੋਲ ਕਿੰਨੀ ਕੁ ਜ਼ਮੀਨ ਜਾਇਦਾਦ ਆ, ਕਿੰਨਾ ਕੁ ਸਾਡੇ ਕੋਲ ਪੈਸਾ ਏ। ਜੇ ਬਹੁਤਾ ਏ ਤਾਂ ਵੀ ਨਹੀਂ ਦੂਜਿਆਂ ਨੂੰ ਦੱਸਣਾ, ਜੇ ਘੱਟ ਆ ਤਾਂ ਵੀ ਨਹੀਂ ਦੱਸਣਾ। ਬਹੁਤਾ ਦੱਸਣ ਦੇ ਕੀ ਨੁਕਸਾਨ ਆ? ਵੀ ਜੇ ਅਸੀਂ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੰਦੇ ਆ ਕਿ ਸਾਡੇ ਕੋਲ ਤਾਂ ਬਹੁਤ ਪੈਸਾ ਏ, ਇੰਨੀ ਜ਼ਮੀਨ ਆ, ਇੰਨਾ ਸਾਡੇ ਕੋਲ ਗਹਿਣਾ ਗੱਟਾ ਏ, ਤਾਂ ਇੱਥੇ ਬਜ਼ੁਰਗ ਕਹਿੰਦੇ ਇੱਕ ਤਾਂ ਹੋ ਸਕਦਾ ਹੈ ਜਦੋਂ ਅਸੀਂ ਬਾਹਰ ਦੇ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਤਾਂ ਸਾਨੂੰ ਨਹੀਂ ਪਤਾ ਸਾਹਮਣੇ ਵਾਲਾ ਸਾਡਾ ਦੋਸਤ ਆ ਕਿ ਦੁਸ਼ਮਣ ਆ, ਤਾਂ ਇੰਜ ਦੱਸ ਕੇ ਅਸੀਂ ਆਪਣੇ ਦੁਸ਼ਮਣ ਪੈਦਾ ਕਰ ਸਕਦੇ ਹਾਂ। ਦੂਜਾ ਇਹ ਕਿ ਜਦੋਂ ਕੁਝ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਇਹ ਤਾਂ ਭਾਈ ਵਾਹਵਾ ਪੈਸੇ ਵਾਲਾ ਹੈ, ਉਹ ਫਿਰ ਸਾਡੇ ਨਾਲ ਨਜ਼ਦੀਕੀਆਂ ਵਧਾਉਣਗੇ, ਫਿਰ ਕੁਝ ਉਧਾਰ ਮੰਗ ਸਕਦੇ ਆ, ਕੋਈ ਸਾਡੇ ਤੋਂ ਕਿਸੇ ਪ੍ਰਕਾਰ ਦੀ ਮਦਦ ਮੰਗ ਸਕਦਾ ਹੈ ਪੈਸੇ ਦੇ ਰੂਪ ਦੇ ਵਿੱਚ। ਤਾਂ ਜੇ ਤਾਂ ਅਸੀਂ ਪੈਸੇ ਦੇ ਨਾਲ ਉਹਨਾਂ ਦੀ ਮਦਦ ਕੀਤੀ ਫਿਰ ਉਹਨਾਂ ਦੇ ਲਈ ਚੰਗੇ ਆ, ਜੇ ਪੈਸੇ ਤੋਂ ਨਾ ਕਰ ਦਿੱਤੀ ਫਿਰ ਅਸੀਂ ਉਹਨਾਂ ਦੇ ਲਈ ਮਾੜੇ ਆ। ਕਈ ਵਾਰ ਆਪਾਂ ਜਦੋਂ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ, ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਆਪਣੇ ਪੈਸੇ ਪੱਖੋਂ ਸ਼ੇਖੀਆਂ ਮਾਰਦੇ ਹਾਂ, ਤਾਂ ਸਾਡੇ ਰਿਸ਼ਤੇਦਾਰ ਦੋਸਤ ਮਿੱਤਰ ਵੀ ਸਾਡੇ ਤੋਂ ਪੈਸੇ ਦੀ ਮੰਗ ਕਰ ਸਕਦੇ ਨੇ, ਉਧਾਰ ਮੰਗ ਸਕਦੇ ਨੇ। ਤਾਂ ਫਿਰ ਜੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਦੋਸਤਾਂ ਮਿੱਤਰਾਂ ਵਿੱਚ ਪੈਸਾ ਦਿੱਤਾ ਤਾਂ ਚੰਗੇ, ਜੇ ਨਹੀਂ ਦਿੱਤਾ ਤਾਂ ਮਾੜੇ। ਤਾਂ ਇੱਥੇ ਕਈ ਵਾਰ ਕੀ ਹੁੰਦਾ ਕਿ ਆਪਾਂ ਸਾਹਮਣੇ ਵਾਲੇ ਦੀ ਮਦਦ ਕਰ ਵੀ ਦਿੰਦੇ ਹਾਂ, ਪਰ ਸਿਆਣੇ ਕਹਿੰਦੇ ਆ ਨਾ ਪੈਸਾ ਚੀਜ਼ ਹੀ ਇੱਦਾਂ ਦੀ ਆ, ਬਹੁਤ ਘੱਟ ਲੋਕ ਹੁੰਦੇ ਨੇ ਜੋ ਮੁਸੀਬਤ ਦੇ ਵਿੱਚ ਕੰਮ ਆਉਣ ਵਾਲੇ ਬੰਦੇ ਦੀ ਕਦਰ ਪਾਉਂਦੇ ਨੇ, ਪਰ ਕਈ ਲੋਕ ਤਾਂ ਮਤਲਬ ਨਿਕਲ ਜਵੇ ਫਿਰ ਤੂੰ ਕੌਣ ਤੇ ਮੈਂ ਕੌਣ। ਸਿਆਣੇ ਕਹਿੰਦੇ ਉਧਾਰ ਦੇਣ ਲੱਗਿਆਂ ਪਹਿਲਾਂ ਹੀ ਸੋਚ ਲਓ ਵੀ ਓਨਾ ਕੁ ਦਿਓ ਜਿੰਨਾ ਕੁ ਤੁਸੀਂ ਭੁੱਲ ਸਕੋ। ਇਹ ਗੱਲ ਨੂੰ ਤਾਂ ਹਮੇਸ਼ਾ ਯਾਦ ਰੱਖਣਾ, ਕਿਉਂਕਿ ਉਧਾਰ ਦਿੱਤਾ ਹੋਇਆ ਪੈਸਾ ਬਹੁਤ ਘੱਟ ਵਾਪਸ ਆਉਂਦਾ ਹੈ। ਜੇ ਆਉਂਦਾ ਵੀ ਆ ਨਾ, ਫਿਰ ਰਿਸ਼ਤੇ ਦੇ ਵਿੱਚ ਉਹ ਗੱਲ ਨਹੀਂ ਰਹਿੰਦੀ। ਇੱਥੇ ਵੀ ਆਪਾਂ ਸਭ ਦੀ ਗੱਲ ਨਹੀਂ ਕਰਦੇ, ਕੁਝ ਲੋਕ ਹੈ ਜੋ ਆਪਣੇ ਨਾਲ ਕੀਤੇ ਚੰਗੇ ਦੇ ਲਈ ਸਾਰੀ ਉਮਰ ਬੰਦੇ ਦਾ ਗੁਣ ਨਹੀਂ ਭੁੱਲਦੇ, ਪਰ ਕੁਝ ਲੋਕ ਐਸੇ ਵੀ ਹੁੰਦੇ ਨੇ ਕਿ ਮਤਲਬ ਨਿਕਲਣ ਤੋਂ ਬਾਅਦ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਸਾਰੇ ਹਰ ਤਰ੍ਹਾਂ ਦੀ ਦੁਨੀਆ ਪਈ ਆ, ਤਾਂ ਆਪਾਂ ਆਪਣਾ ਸੋਚ ਵਿਚਾਰ ਕੇ ਚੱਲਣਾ ਹੈ, ਕਿਉਂਕਿ ਸਾਨੂੰ ਤਾਂ ਪਤਾ ਹੈ ਨਾ ਸਾਡੇ ਆਸ-ਪਾਸ ਜਿਨ੍ਹਾਂ ਦੇ ਨਾਲ ਸਾਡਾ ਮਿਲ ਵਰਤਨ ਹੈ ਉਹਨਾਂ ਦਾ ਸੁਭਾਅ ਕਿੱਦਾਂ ਦਾ ਹੈ। ਤਾਂ ਜੇਕਰ ਸਾਨੂੰ ਲੱਗਦਾ ਹੈ ਕਿ ਇਹਦੀ ਮਦਦ ਕੀਤਿਆਂ ਸਾਡਾ ਕੋਈ ਨੁਕਸਾਨ ਨਹੀਂ ਹੋਵੇਗਾ ਤਾਂ ਕਰੋ, ਪਰ ਜੇ ਸਾਨੂੰ ਪਤਾ ਹੈ ਕਿ ਇਹ ਬੰਦੇ ਨੇ ਅੱਗੇ ਵੀ ਬਹੁਤ ਬੰਦਿਆਂ ਦੇ ਨਾਲ ਠੱਗੀ ਠੋਰੀ ਕੀਤੀ ਆ, ਤਾਂ ਫਿਰ ਉਹਦੇ ਉੱਤੇ ਵਿਸ਼ਵਾਸ ਕਰਨਾ ਖਤਰੇ ਤੋਂ ਖਾਲੀ ਨਹੀਂ ਆ। ਤਾਂ ਇਹ ਆਪਾਂ ਆਪਦਾ ਸੋਚ ਸਮਝ ਕੇ ਚੱਲਣਾ ਹੈ। ਦੂਜੀ ਗੱਲ ਵੀ ਗਰੀਬੀ ਬਾਰੇ ਸਿਆਣੇ ਕਹਿੰਦੇ ਚੰਗੇ ਮਾੜੇ ਦਿਨ ਸਦਾ ਨਹੀਂ ਰਹਿੰਦੇ। ਜੇ ਅਮੀਰੀ ਆ, ਅਮੀਰੀ ਦੇ ਵਿੱਚ ਵਿਖਾਵਾ ਨਹੀਂ ਕਰਨਾ। ਜੇ ਗਰੀਬੀ ਆ ਤਾਂ ਗਰੀਬੀ ਦੇ ਵਿੱਚ ਹਰ ਵੇਲੇ ਰੋਣਾ ਨਹੀਂ ਰੋਂਦੇ ਰਹਿਣਾ, ਕਿਉਂਕਿ ਇਹ ਦਿਨ ਸਦਾ ਨਹੀਂ ਰਹਿਣੇ। ਤਾਂ ਆਪਣੀ ਅਮੀਰੀ ਗਰੀਬੀ ਆਪਣੇ ਤੱਕ ਹੀ ਸੀਮਤ ਰੱਖਣੀ ਚਾਹੀਦੀ ਹੈ, ਕਿਉਂਕਿ ਬਹੁਤੇ ਪੈਸੇ ਵਾਲਾ ਵੰਡਦਾ ਨਹੀਂ ਫਿਰਦਾ ਅਤੇ ਗਰੀਬ ਬੰਦੇ ਦੇ ਬਹੁਤਾ ਰੋਣਾ ਰੋਇਆ ਕਿਸੇ ਨੇ ਕੁਝ ਦੇ ਨਹੀਂ ਜਾਣਾ। ਹਾਂ, ਸਗੋਂ ਗਰੀਬ ਬੰਦੇ ਦਾ ਮਜ਼ਾਕ ਭਾਵੇਂ ਕੋਈ ਉਡਾ ਲਵੇ। ਜੇ ਬਹੁਤਾ ਆਪਾਂ ਆਪਣੇ ਆਪ ਨੂੰ ਮਾੜਾ ਮਾੜਾ ਕਵਾਂਗੇ, ਆਪਣੀਆਂ ਤੰਗੀਆਂ ਪੇਸ਼ੀਆਂ ਬਾਰੇ ਲੋਕਾਂ ਨਾਲ ਗੱਲ ਕਰਾਂਗੇ, ਤਾਂ ਹੋ ਸਕਦਾ ਸਾਡੇ ਕੁਝ ਰਿਸ਼ਤੇ ਸਾਡੇ ਤੋਂ ਮੂੰਹ ਫੇਰ ਲੈਣ, ਕਿਉਂਕਿ ਇਹ ਸਮਾਂ ਹੀ ਇੱਦਾਂ ਦਾ ਚੱਲ ਰਿਹਾ। ਇਸ ਕਰਕੇ ਇਹ ਗੱਲ ਨੂੰ ਆਪਾਂ ਦਿਮਾਗ ਦੇ ਵਿੱਚ ਬਿਠਾਈਏ ਵੀ ਸਾਡੇ ਬਹੁਤਾ ਰੋਣਾ ਰੋਇਆ ਕਿਸੇ ਨੇ ਸਾਡੀ ਮਦਦ ਨਹੀਂ ਕਰਨੀ, ਸਾਡੇ ਤੋਂ ਪਿੱਛੇ ਭਾਵੇਂ ਹਟ ਜਾਣ। ਤਾਂ ਇਸ ਕਰਕੇ ਆਪਾਂ ਨੂੰ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਆਪ ਨੂੰ ਹੀ ਕਰਨੇ ਪੈਣੇ ਆ। ਤਾਂ ਕਿਉਂ ਨਾ ਹੱਸ ਕੇ ਕਰੀਏ, ਕਿਉਂ ਲੋਕਾਂ ਦੇ ਕੋਲ ਹਰ ਵੇਲੇ ਰੋਣਾ ਰੋਂਦੇ ਰਹਿਣਾ ਜਦੋਂ ਕਿਸੇ ਨੇ ਕੁਝ ਦੇਣਾ ਹੀ ਨਹੀਂ ਆ। ਅਤੇ ਕਿਸੇ ਤੋਂ ਆਸ ਉਮੀਦ ਰੱਖਣੀ ਵੀ ਨਹੀਂ ਚਾਹੀਦੀ। ਜਦੋਂ ਆਪਾਂ ਦੂਜਿਆਂ ਤੋਂ ਆਸਾਂ ਉਮੀਦਾਂ ਰੱਖਦੇ ਹਾਂ ਨਾ, ਆਪਾਂ ਆਪਣੀ ਕਾਬਲੀਅਤ ਨੂੰ ਕਿਤੇ ਨਾ ਕਿਤੇ ਦਬਾ ਲੈਂਦੇ ਹਾਂ। ਆਸ ਉਮੀਦ ਆਪਣੇ ਤੋਂ ਹੋਵੇ ਅਤੇ ਅਰਦਾਸ ਉਹ ਵਾਹਿਗੁਰੂ ਅਕਾਲ ਪੁਰਖ ਜੀ ਤੋਂ, ਅਰਦਾਸ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ, ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ, ਜਿੰਨੇ ਦੇ ਕੇ ਵਾਪਸ ਨਹੀਂ ਮੰਗਣਾ। ਇਹ ਦੁਨੀਆਂਦਾਰੀ ਤਾਂ ਇੱਦਾਂ ਦੀ ਆ, ਜੇ ਆਪਾਂ ਮਦਦ ਮੰਗ ਵੀ ਲਈ, ਬਹੁਤਾ ਕਰਨ ਤੇ ਕਿਸੇ ਨੇ ਮਦਦ ਕਰ ਵੀ ਦਿੱਤੀ ਤਾਂ ਉਹ ਮੋੜਨ ਦਾ ਫਿਕਰ ਰਹਿੰਦਾ ਹੈ। ਪਰ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਤੋਂ ਜੋ ਮਰਜ਼ੀ ਮੰਗ ਲਈਏ, ਸਤਿਗੁਰ ਸੱਚੇ ਪਾਤਸ਼ਾਹ ਦੇ ਕੇ ਵਾਪਸ ਨਹੀਂ ਮੰਗਦੇ ਅਤੇ ਨਾ ਹੀ ਕਦੇ ਮਿਹਣਾ ਮਾਰਦੇ ਨੇ, ਨਾ ਹੀ ਮਜ਼ਾਕ ਉਡਾਉਂਦੇ ਨੇ। ਤਾਂ ਇਸ ਗੱਲ ਨੂੰ ਵੀ ਸਮਝਣਾ ਹੈ। ਉਸ ਤੋਂ ਬਾਅਦ ਆ ਆਪਣੇ ਚੌਥੀ ਗੱਲ, ਸਿਆਣੇ ਕਹਿੰਦੇ ਨੇ ਵੀ ਜਿਵੇਂ ਆਪਣੇ ਸਰੀਰ ਨੂੰ ਕੋਈ ਦੁੱਖ ਰੋਗ ਆ ਜਾਂ ਕੋਈ ਵੀ ਪਰੇਸ਼ਾਨੀ ਆ, ਉਹਦਾ ਰੋਣਾ ਹਰ ਇੱਕ ਕੋਲ ਨਹੀਂ ਰੋਣਾ ਚਾਹੀਦਾ। ਕੁਝ ਲੋਕਾਂ ਦਾ ਸੁਭਾਅ ਹੁੰਦਾ ਕਿ ਉਹ ਆਪਣੇ ਦੁੱਖ ਰੋਗ ਪਰੇਸ਼ਾਨੀਆਂ ਬਾਰੇ ਬਹੁਤ ਜ਼ਿਆਦਾ ਚਰਚਾ ਕਰਦੇ ਨੇ। ਤਾਂ ਜਿੰਨੀ ਆਪਾਂ ਜ਼ਿਆਦਾ ਚਰਚਾ ਕਰਦੇ ਹਾਂ ਨਾ, ਉਹ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਸਗੋਂ ਉਨੀਆਂ ਵੱਧਦੀਆਂ ਨੇ। ਇਹ ਗੱਲ ਨੂੰ ਤੁਸੀਂ ਭਾਵੇਂ ਅਜਮਾ ਕੇ ਦੇਖ ਲਿਓ। ਅੱਜ ਤੁਸੀਂ ਬਿਲਕੁਲ ਤੰਦਰੁਸਤ ਬੈਠੇ ਹੋ ਨਾ, ਆਪਣੇ ਆਪ ਨੂੰ ਦੋ ਚਾਰ ਵਾਰ ਕਹਿ ਦਿਓ ਕਿ ਮੈਨੂੰ ਇੰਝ ਲੱਗਦਾ ਜਿਵੇਂ ਬੁਖਾਰ ਆ, ਇੰਝ ਲੱਗਦਾ ਜਿਵੇਂ ਮੈਂ ਬਿਮਾਰ ਹੋਵਾਂ, ਥੋੜ੍ਹੀ ਕਮਜ਼ੋਰੀ ਲੱਗਦੀ ਆ।
ਤਾਂ ਤੁਸੀਂ ਤੰਦਰੁਸਤ ਵੀ ਹੋਏ ਤਾਂ ਵੀ ਵਾਰ-ਵਾਰ ਇਹ ਗੱਲ ਰਿਪੀਟ ਕਰਨ ਦੇ ਨਾਲ ਸੱਚਮੁੱਚ ਤੁਹਾਨੂੰ ਆਪਣੇ ਅੰਦਰ ਕਮਜ਼ੋਰੀ ਲੱਗਣੀ ਸ਼ੁਰੂ ਹੋ ਜਾਵੇਗੀ। ਇੰਜ ਲੱਗੇਗਾ ਵੀ ਜਿਵੇਂ ਮੈਂ ਬਿਮਾਰ ਹਾਂ, ਕਿਉਂਕਿ ਜਿਹੜੀ ਚੀਜ਼ ਦਾ ਚਿੰਤਨ ਆਪਾਂ ਵਾਰ-ਵਾਰ ਕਰਦੇ ਹਾਂ, ਜਿਹੜੀ ਚੀਜ਼ ਦੀ ਚਰਚਾ ਆਪਾਂ ਜ਼ਿਆਦਾ ਵਾਰ ਕਰਦੇ ਹਾਂ ਨਾ, ਉਹ ਚੀਜ਼ ਸਹੀ ਕਈ ਵਾਰ ਸੱਚ ਹੋਣੀ ਸਾਬਤ ਹੋ ਜਾਂਦੀ ਆ। ਤਾਂ ਕਦੇ ਵੀ ਆਪਣੇ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਦੀ ਚਰਚਾ ਵਾਰ-ਵਾਰ ਨਹੀਂ ਕਰਨੀ ਚਾਹੀਦੀ। ਮੰਨਦੇ ਆ ਕਿ ਆਪਣੇ ਦੁੱਖ ਦੂਜਿਆਂ ਨੂੰ ਦੱਸਣ ਦੇ ਨਾਲ ਘਟ ਜਾਂਦੇ ਆ, ਮਨ ਦਾ ਬੋਝ ਹਲਕਾ ਹੋ ਜਾਂਦਾ ਏ, ਤਾਂ ਉਹ ਇੱਕ ਨੂੰ ਦੱਸ ਦਿੱਤਾ ਬਹੁਤ ਆ। ਇਹ ਨਹੀਂ ਵੀ ਜਿਹਦੇ ਕੋਲ ਬੈਠੇ ਉਹੀ ਗੱਲਾਂ, ਜਿਹਦੇ ਕੋਲ ਗਏ ਉਹਦੇ ਕੋਲ ਉਹੀ ਗੱਲਾਂ। ਕਈ ਵਾਰ ਸਾਹਮਣੇ ਵਾਲਾ ਸਾਡੀ ਗੱਲ ਸੁਣਨ ਨੂੰ ਤਿਆਰ ਵੀ ਨਹੀਂ ਹੁੰਦਾ, ਪਰ ਅਸੀਂ ਉਹਨੂੰ ਫੇਰ ਵੀ ਸੁਣਾਈ ਜਾਂਦੇ ਹਾਂ ਕਿ ਨਹੀਂ, ਮੈਂ ਤਾਂ ਇਸ ਗੱਲੋਂ ਬੜਾ ਦੁਖੀ ਹਾਂ, ਇਸ ਗੱਲੋਂ ਬੜਾ ਪਰੇਸ਼ਾਨ। ਅਤੇ ਕੁਝ ਲੋਕ ਤਾਂ ਨਾਲ ਨਾਲ ਰੱਬ ਨੂੰ ਹੀ ਭੰਡੀ ਜਾਣਗੇ ਕਿ ਰੱਬ ਨੇ ਮੇਰੀ ਕਿਸਮਤ ਦੇ ਵਿੱਚ ਬੜੇ ਦੁੱਖ ਲਿਖੇ ਨੇ, ਮੇਰੀ ਕਿਸਮਤ ਬਹੁਤ ਮਾੜੀ ਲਿਖੀ ਆ, ਪਤਾ ਨਹੀਂ ਰੱਬ ਨੇ ਅਜੇ ਮੇਰੇ ਨਾਲ ਕੀ ਕਰਨਾ। ਮਤਲਬ ਇੱਦਾਂ ਹੀ ਰੱਬ ਨੂੰ ਭੰਡੀ ਜਾਣਗੇ। ਗੁਰੂ ਸਾਹਿਬ ਜੀ ਨੇ ਕਿੰਨੀ ਵਾਰ ਸਾਨੂੰ ਇਹ ਗੱਲ ਸਮਝਾਈ ਹੈ ਕਿ ਭਾਈ ਤੇਰੀ ਜ਼ਿੰਦਗੀ ਦੇ ਦੁੱਖ ਸੁੱਖ ਤੈਨੂੰ ਤੇਰੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਮਿਲ ਰਹੇ ਆ, ਪਰ ਅਸੀਂ ਰੱਬ ਨੂੰ ਭੰਡਣੋਂ ਨਹੀਂ ਛੱਡਦੇ ਵੀ ਸਾਨੂੰ ਤਾਂ ਜੋ ਦੁੱਖ ਦਿੱਤੇ ਨੇ ਰੱਬ ਨੇ ਹੀ ਦਿੱਤੇ ਨੇ। ਆਪਣੀ ਗਲਤੀ ਨਹੀਂ ਮੰਨਣੀ ਵੀ ਅਸੀਂ ਵੀ ਕੁਝ ਗਲਤ ਕੀਤਾ ਏ। ਜੰਮਣਾ ਮਰਨਾ ਵਾਹਿਗੁਰੂ ਜੀ ਦੇ ਹੱਥ ਦੇ ਵਿੱਚ ਆ, ਬਾਕੀ ਸਾਨੂੰ ਸਾਰਾ ਕੁਝ ਸਾਡੇ ਹੀ ਕੀਤੇ ਕਰਮਾਂ ਦਾ ਮਿਲਦਾ ਏ। ਕੁਝ ਕਰਮ ਅਸੀਂ ਪਿੱਛੇ ਲਿਖਾ ਕੇ ਆਏ ਸੀ ਜੋ ਰਿਸ਼ਤਿਆਂ ਦੇ ਰੂਪ ਦੇ ਵਿੱਚ ਕਈ ਵਾਰ ਸਾਨੂੰ ਮਿਲਦੇ ਨੇ, ਅਤੇ ਜੇ ਹੁਣ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ, ਕਿਸੇ ਨੇ ਸਾਨੂੰ ਧੋਖਾ ਦੇ ਦਿੱਤਾ, ਇਹਦੇ ਵਿੱਚ ਤਾਂ ਰੱਬ ਦਾ ਕਸੂਰ ਨਹੀਂ ਨਾ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਬੜਾ ਸੋਹਣਾ ਦਿਮਾਗ ਦਿੱਤਾ ਏ, ਇਹ ਵਰਤਣ ਨੂੰ ਦਿੱਤਾ ਏ। ਤੇ ਜੇ ਆਪਾਂ ਆਪ ਖੁਦ ਇਹਨੂੰ ਸਹੀ ਤਰੀਕੇ ਦੇ ਨਾਲ ਨਹੀਂ ਵਰਤਿਆ ਤਾਂ ਫਿਰ ਇਹਦੇ ਵਿੱਚ ਰੱਬ ਦਾ ਕਸੂਰ ਨਹੀਂ ਆ। ਜੇ ਜ਼ਿੰਦਗੀ ਦੇ ਵਿੱਚ ਕੋਈ ਧੋਖਾ ਮਿਲਿਆ ਏ, ਘਾਟਾ ਪਿਆ ਏ, ਤਾਂ ਜ਼ਰੂਰ ਕਿਤੇ ਨਾ ਕਿਤੇ ਸਾਡੀ ਗਲਤੀ ਹੋਵੇਗੀ, ਕਿਤੇ ਨਾ ਕਿਤੇ ਸਾਡੀ ਅਣਗਹਿਲੀ ਹੋਵੇਗੀ। ਜੇ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਿਆ ਏ ਨਾ, ਜ਼ਰੂਰ ਅਸੀਂ ਆਪਣੇ ਸਰੀਰ ਦੇ ਪ੍ਰਤੀ ਅਣਗਹਿਲੀ ਵਰਤੀ ਆ ਤਾਂ ਸਾਡੇ ਸਰੀਰ ਨੂੰ ਰੋਗ ਲੱਗਿਆ ਏ। ਬਾਕੀ ਵਾਹਿਗੁਰੂ ਜੀ ਨੇ ਤਾਂ ਬੜਾ ਸੋਹਣਾ ਸਰੀਰ ਦੇ ਕੇ ਭੇਜਿਆ ਸੀ। ਆਪਣੀਆਂ ਗਲਤੀਆਂ ਨੂੰ ਵੀ ਮੰਨਣਾ, ਇਹ ਨਹੀਂ ਵੀ ਹਰ ਵੇਲੇ ਆਪਾਂ ਰੱਬ ਦਾ ਹੀ ਕਸੂਰ ਕੱਢਦੇ ਰਹਿਣਾ ਏ ਜਾਂ ਦੂਜਿਆਂ ਦਾ ਹੀ ਕਸੂਰ ਕੱਢਦੇ ਰਹਿਣਾ ਕਿ ਫਲਾਣੇ ਨੇ ਮੈਨੂੰ ਦੁੱਖ ਦਿੱਤਾ, ਫਲਾਣੇ ਨੇ ਮੈਨੂੰ ਧੋਖਾ ਦਿੱਤਾ। ਨਾ, ਜਿੱਦਣ ਇਹ ਕਰਨਾ ਛੱਡ ਦਿੱਤਾ ਉਸੇ ਦਿਨ ਤੋਂ ਜ਼ਿੰਦਗੀ ਸੋਹਣੀ ਬਣ ਜਾਣੀ ਹੈ। ਤਾਂ ਹਰ ਵੇਲੇ ਆਪਣੇ ਦੁੱਖ, ਰੋਗ, ਪਰੇਸ਼ਾਨੀਆਂ ਦਾ ਰੋਣਾ ਨਹੀਂ ਰੋਣਾ, ਕਿਉਂਕਿ ਜਿੰਨੀ ਇਹਨਾਂ ਦੀ ਚਰਚਾ ਕਰਦੇ ਹਾਂ ਇਹ ਉਨਾ ਹੀ ਵੱਧਦੀਆਂ ਨੇ। ਅਤੇ ਕਈ ਵਾਰ ਅਸੀਂ ਦੂਜਿਆਂ ਨੂੰ ਵੀ ਆਪਣੇ ਦੁੱਖ ਰੋਗ ਦੱਸ ਦੱਸ ਕੇ ਰੋਗੀ ਬਣਾ ਦਿੰਦੇ ਹਾਂ। ਤੁਸੀਂ ਆਪਣੇ ਆਪ ਤੇ ਹੀ ਇਹ ਗੱਲ ਲਾ ਲਓ, ਕੋਈ ਮਨੁੱਖ ਸਾਨੂੰ ਆ ਕੇ ਆਪਣੇ ਰੋਗ ਬਾਰੇ ਦੱਸਦਾ ਹੈ ਕਿ ਮੇਰੇ ਸਰੀਰ ਦੇ ਵਿੱਚ ਨਾ ਮੈਨੂੰ ਇੱਦਾਂ ਆਹ ਤਕਲੀਫ ਆ, ਮੇਰਾ ਫਲਾਣਾ ਅੰਗ ਪੈਰ ਬੜਾ ਦੁਖਦਾ ਰਹਿੰਦਾ ਹੈ। ਤੇ ਜਦੋਂ ਆਪਾਂ ਵਾਰ-ਵਾਰ ਉਹ ਗੱਲ ਸੁਣਦੇ ਹਾਂ ਨਾ, ਤਾਂ ਅਸੀਂ ਆਪਣੇ ਵਿੱਚ ਵੀ ਉਹ ਚੀਜ਼ਾਂ ਮਹਿਸੂਸ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਤੇ ਕਈ ਵਾਰ ਸੱਚਮੁੱਚ ਸਾਨੂੰ ਉਹ ਚੀਜ਼ਾਂ ਮਹਿਸੂਸ ਹੋਣੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ। ਤੇ ਇਸ ਕਰਕੇ ਨਾ ਹਰ ਵੇਲੇ ਇਹਨਾਂ ਦੀ ਚਰਚਾ ਨਹੀਂ ਕਰਨੀ ਚਾਹੀਦੀ। ਹੋਇਆ ਇੱਕ ਵਾਰ, ਦੋ ਵਾਰ ਕਿਸੇ ਨੂੰ ਦੱਸ ਦਿੱਤਾ, ਮਨ ਦਾ ਬੋਝ ਹਲਕਾ ਕਰ ਲਿਆ ਏ। ਬਾਕੀ ਆਪਣੇ ਆਪ ਨੂੰ ਹਮੇਸ਼ਾ ਕਹਿਣਾ ਕਿ ਮੈਂ ਤਾਂ ਤੰਦਰੁਸਤ ਹਾਂ, ਮੈਂ ਤਾਂ ਚੜ੍ਹਦੀ ਕਲਾ ਦੇ ਵਿੱਚ ਹਾਂ। ਜਿੰਨਾ ਹੀ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ, ਉਨੀ ਹੀ ਚੜ੍ਹਦੀ ਕਲਾ ਸਾਡੀ ਜ਼ਿੰਦਗੀ ਵਿੱਚ ਆਵੇਗੀ। ਛੋਟੇ ਮੋਟੇ ਦੁੱਖ ਰੋਗ ਨੂੰ ਤਾਂ ਮੰਨਣਾ ਹੀ ਨਹੀਂ ਚਾਹੀਦਾ, ਇਹ ਆਉਂਦੇ ਜਾਂਦੇ ਰਹਿੰਦੇ ਨੇ, ਕੋਈ ਗੱਲ ਨਹੀਂ ਆ। ਉਸ ਤੋਂ ਬਾਅਦ ਆ ਪੰਜਵੀਂ ਗੱਲ, ਮਹਾਂਪੁਰਖ ਜੀ ਕਹਿੰਦੇ ਜੋ ਵੀ ਅਸੀਂ ਭਗਤੀ ਕਰਦੇ ਹਾਂ, ਜੋ ਵੀ ਕੋਈ ਸਾਡਾ ਚੰਗਾ ਕਰਮ ਆ, ਕੋਈ ਦਾਨ ਪੁੰਨ ਸੇਵਾ ਕੀਤੀ, ਉਹਨੂੰ ਆਪਣੇ ਤੱਕ ਸੀਮਿਤ ਰੱਖੀਏ। ਸੱਜਾ ਹੱਥ ਸੇਵਾ ਕਰੇ ਤੇ ਖੱਬੇ ਨੂੰ ਪਤਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿੰਨਾ ਹੀ ਅਸੀਂ ਆਪਣੀ ਭਗਤੀ, ਆਪਣੇ ਦਾਨ ਪੁੰਨ, ਆਪਣੀ ਸੇਵਾ ਦੀ ਚਰਚਾ ਬਾਹਰ ਜਾ ਕੇ ਕਰਦੇ ਹਾਂ, ਓਨਾ ਹੀ ਅਸੀਂ ਆਪਣੇ ਚੰਗੇ ਕਰਮਾਂ ਨੂੰ ਗਵਾਉਂਦੇ ਹਾਂ। ਤਾਂ ਇਸ ਗੱਲ ਦਾ ਵੀ ਧਿਆਨ ਰੱਖਣਾ। ਸੋ ਇਹ ਪੰਜ ਸੱਤ ਗੱਲਾਂ ਸੀ, ਕਾਫੀ ਲੰਬੀਆਂ ਚਲੇ ਗਈਆਂ। ਸੋ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਫਿਰ ਤੁਸੀਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਕਦੇ ਵੀ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ ਅਤੇ ਨਾ ਹੀ ਕੋਈ ਵੀ ਗੱਲ ਕਿਸੇ ਖਾਸ ਨੂੰ ਮੁੱਖ ਰੱਖਦਿਆਂ ਕਹੀ ਜਾਂਦੀ ਆ। ਇਹ ਗੱਲਾਂ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਬਜ਼ੁਰਗ ਸਾਨੂੰ ਸਮਝਾਉਂਦੇ ਨੇ, ਬਜ਼ੁਰਗਾਂ ਦੇ ਕੀਤੇ ਹੋਏ ਤਜਰਬੇ ਨੇ ਜੋ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ। ਬਜ਼ੁਰਗਾਂ ਦੀਆਂ ਗੱਲਾਂ ਜ਼ਿੰਦਗੀ ਵਿੱਚ ਦੇਸੀ ਘਿਓ ਵਾਂਗ ਕੰਮ ਕਰਦੀਆਂ ਨੇ। ਤੇ ਜੇ ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰ ਦਿਓ ਜੀ, ਜੇਕਰ ਕੋਈ ਵੀ ਗੱਲ ਚੰਗੀ ਨਾ ਲੱਗੀ ਹੋਈ ਫਿਰ ਸੁਣ ਕੇ ਉੱਥੇ ਹੀ ਛੱਡ ਦਿਓ ਜੀ।